ਸੀਪੀਆਈ ਪਾਰਟੀ ਵੱਲੋਂ ਆਮ ਆਦਮੀ ਪਾਰਟੀ ਦੇ ਵਿੱਚ ਵੱਡਾ ਸੰਨ ਲਾਇਆ ਗਿਆ ਹੈ। ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਅਤੇ ਵਾਰਡ ਨੰਬਰ ਇੱਕ ਤੋਂ ਕੌਂਸਲਰ ਨੂੰ ਸੀਪੀਆਈ ਪਾਰਟੀ ਵਿੱਚ ਆਪਣੇ ਸਾਥੀਆਂ ਸਮੇਤ ਸ਼ਾਮਲ ਕੀਤਾ ਗਿਆ, ਜਿਸ ਬਾਰੇ ਬੋਲਦੇ ਹੋਏ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਭਜਨ ਲਾਲ ਅਤੇ ਆਮ ਆਦਮੀ ਪਾਰਟੀ ਦੇ ਕੌਂਸਲਰ ਸੋਮਾ ਬਾਈ ਤੇ ਉਹਨਾਂ ਦੇ ਸਾਥੀਆਂ ਨੇ ਕਿਹਾ ਕਿ ਸੱਤਾ ਦੇ ਵਿੱਚ ਪਾਰਟੀ ਛੱਡ ਕੇ ਜਾ ਰਹੇ ਹਨ ਅਤੇ ਸੱਚ ਬੋਲਣ ਦਾ ਹਿੰਮਤ ਰੱਖਦੇ ਹਨ ਅਤੇ ਪਾਰਟੀ ਵਿੱਚ ਸੱਚ ਬੋਲਣ ਵਾਲਿਆਂ ਨੂੰ ਉਹਨਾਂ ਨੇ ਹੋਕਾ ਵੀ ਦਿੱਤਾ। ਤੇ ਇਸ ਮੌਕੇ ਬੋਲਦੇ ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ। ਰੱਖਿਆ ਗਿਆ ਸਰ।
ਇਹ ਪ੍ਰੋਗਰਾਮ ਅੱਜ ਵੱਖ-ਵੱਖ ਪਾਰਟੀਆਂ ਦੇ ਵਿੱਚੋਂ ਜਿਹੜੇ ਬਕਾਇਦਾ ਅਹੁਦੇਦਾਰ ਚੁਣੇ ਹੋਏ ਨੇ ਕਈ ਪਾਰਟੀਆਂ ਦੇ, ਜਿਵੇਂ ਮੇਨ ਜਿਹੜੇ ਭਜਨ ਲਾਲ ਨੇ, ਇਹ ਰਿਟਾਇਰ ਜਈ ਨੇ, ਰਿਟਾਇਰ ਯੂਨੀਅਨ ਦੇ ਪ੍ਰਧਾਨ ਵੀ ਨੇ, ਆਮ ਆਦਮੀ ਪਾਰਟੀ ਬਲਾਕ FAZILKA ਦੇ ਪ੍ਰਧਾਨ ਨੇ, ਇਹਨਾਂ ਦੇ ਮਿਸਿਜ ਨੇ ਸੋਮਾ ਰਾਣੀ, ਉਹ ਇੱਥੋਂ ਦੇ ਐਮਸੀ ਨੇ ਬਕਾਇਦਾ ਮੌਜੂਦਾ। ਤਾਂ ਹੋਰ ਕੋਈ ਮੈਂਬਰ ਜਾਂ ਸਰਪੰਚ ਜਿਹੜੇ ਨੇ ਉਹ ਸਾਬਕਾ ਨੇ, ਕੁਛ ਸਾਥੀ ਕੋਈ ਮੌਜੂਦਾ ਮੈਂਬਰ ਨੇ ਇਸ ਟਾਈਮ, ਕਈ ਆਮ ਆਦਮੀ ਪਾਰਟੀ ਦੇ ਆਗੂ ਨੇ, ਕੋਈ ਕਾਂਗਰਸ ਦੇ ਆਗੂ ਨੇ, ਉਹ ਅੱਜ ਸਾਡੀ ਪਾਰਟੀ ਭਾਰਤੀ ਕਮਿਊਨਿਸਟ ਪਾਰਟੀ ਵਿੱਚ ਸ਼ਾਮਲ ਹੋ ਰਹੇ ਨੇ। ਸਾਡੀ ਭਾਰਤੀ ਕਮਿਊਨਿਸਟ ਪਾਰਟੀ ਦੇ ਆਗੂ ਜਿਹੜੇ ਇੱਥੇ ਕੰਮ ਕਰ ਰਹੇ ਨੇ, ਕਾਫੀ ਲੰਬੇ ਸਮੇਂ ਤੋਂ ਅਸੀਂ ਲੋਕਾਂ ਦੇ ਜਿਹੜੇ ਨਾਲ ਜਿਨ੍ਹਾਂ ਦਾ ਕੋਈ ਆਸਰਾ ਨਹੀਂ, ਜਿਵੇਂ ਕਹਿੰਦੇ ਵੀ ਨਾ ਆਸਰਿਆਂ ਦਾ ਆਸਰਾ ਜਾਂ ਨਾ ਓਟਿਆਂ ਦੀ ਓਟ ਜਿਹੜੀ ਅਸੀਂ ਬਣਦੇ ਰਹੇ ਹਾਂ। ਜਦੋਂ ਵੀ ਕਿਸੇ ਨਾਲ ਕੋਈ ਧੱਕਾ ਹੁੰਦਾ ਹੈ, ਜ਼ਿਆਦਤੀ ਹੁੰਦੀ ਤੇ ਅਸੀਂ ਉਹਦੇ ਨਾਲ ਖੜ੍ਹਦੇ ਰਹੇ ਹਾਂ। ਅਸੀਂ ਇਹਨਾਂ ਸਾਥੀਆਂ ਦੀ ਹਰ ਤਰ੍ਹਾਂ ਦੀ ਮਦਦ ਕੀਤੀ ਹੈ। ਤਾਂ ਅੱਜ ਜਿਹੜਾ ਹੈ ਪਾਰਟੀ ਦੀ ਸਾਡੇ ਇਸ ਇਲਾਕੇ ਵਿੱਚ ਪੂਰੀ ਚੜ੍ਹਾਈ ਸਾਡੀ ਹੋ ਰਹੀ ਹੈ। ਸਾਡੇ ਪਿੰਡਾਂ ਦੇ ਵਿੱਚ ਜਿਹੜੇ ਵਰਕਰ ਉਹ ਸਾਡੇ ਨਾਲ ਸ਼ਾਮਲ ਹੋ ਰਹੇ ਨੇ, ਕਿਉਂਕਿ ਲੋਕਾਂ ਨੂੰ ਹੁਣ ਜਿਹੜੀ ਹੈ ਉਹਨਾਂ ਨੂੰ ਹੋਰ ਕਿਤੋਂ ਆਸ ਦੀ ਕਿਰਨ ਨਹੀਂ ਦਿਖਾਈ ਦੇ ਰਹੀ, ਕਿਉਂਕਿ ਪਿਛਲੀ ਵਾਰੀ ਜਿਹੜੀਆਂ ਦੋ ਪਾਰਟੀਆਂ ਤੋਂ ਲੋਕਾਂ ਦਾ ਮੋਹ ਭੰਗ ਹੋਇਆ, ਅਕਾਲੀ ਤੇ ਕਾਂਗਰਸ ਤੋਂ, ਉੱਥੋਂ ਮੋਹ ਭੰਗ ਹੋ ਕੇ ਇੱਕ ਨਵਾਂ ਇਨਕਲਾਬ ਲਿਆਉਣ ਵਾਲੇ ਜਿਹੜੇ ਉਹਨਾਂ ਵੱਲ ਲੋਕ ਇੱਕਦਮ ਗਏ ਕਿ ਸਾਡਾ ਸ਼ਾਇਦ ਜ਼ਿੰਦਗੀ ਦਾ ਪਾਰ ਉਤਾਰਾ ਇਹ ਕਰਨਗੇ। ਪਰ ਉਹ ਆਪਾਂ ਹੁਣ ਤਿੰਨ ਕੁ ਸਾਲ ਤੋਂ ਵੱਧ ਸਮਾਂ ਹੋ ਗਿਆ ਹੈ, ਉਹ ਦੇਖ ਲਿਆ ਕਿ ਉਹ ਉਹਨਾਂ ਕੋਲ ਕੋਈ ਇਹੋ ਜਿਹਾ ਹੱਲ ਨਹੀਂ ਹੈ। ਉਲਟਾ ਆਪਦੇ ਵਰਕਰਾਂ ਤੇ ਹੀ ਇੰਨਾ, ਆਪਦੇ ਜਿਹੜੇ ਅਹੁਦੇਦਾਰਾਂ ਤੇ ਵੀ ਇਸ ਤਰ੍ਹਾਂ ਦੇ ਮਤਲਬ ਆਪ ਠੱਗੀਆਂ ਮਾਰਨੀਆਂ ਤੇ ਜੇ ਕੋਈ ਇਮਾਨਦਾਰ ਬੰਦਾ ਸੀ ਤੇ ਉਹਦੇ ਤੇ ਜ਼ਿਆਦਤੀਆਂ ਕੀਤੀਆਂ ਨੇ। ਅਸੀਂ ਜਦੋਂ ਇਹਨਾਂ ਨੂੰ ਕੋਈ ਇਹਨਾਂ ਦੇ ਪਰਚੇ ਨਜਾਇਜ਼ ਕੀਤੇ ਨੇ ਜਾਂ ਹੋਰ ਉਹਨਾਂ ਤੇ ਕੋਈ ਧੱਕਾ ਜਾਂ ਜ਼ਿਆਦਤੀ ਕੀਤੀ ਹੈ, ਅਸੀਂ ਐਜ ਇਨਸਾਨੀਅਤ ਤੌਰ ਤੇ ਸਮਝਦੇ ਹੋਏ ਅਸੀਂ ਉਹਨਾਂ ਦੀ ਮਦਦ ਕੀਤੀ ਹੈ। ਤਾਂ ਉਹਨਾਂ ਨੇ ਅੱਜ ਇਹ ਪਹਿਲਾ ਦਿਨ ਸ਼ੁਰੂਆਤ ਕੀਤੀ ਹੈ। ਹੋਰ ਵੀ ਇਲਾਕੇ ਵਿੱਚ ਜਿਹੜੇ ਇਸ ਤਰ੍ਹਾਂ ਦੇ ਸਾਨੂੰ ਕਹਿ ਰਹੇ ਨੇ ਕਿ ਤੁਸੀਂ ਸਾਨੂੰ ਆਪਦੀ ਪਾਰਟੀ ਸ਼ਾਮਲ ਕਰੋ, ਪਰ ਸਾਡੀ ਪਾਰਟੀ ਦਾ ਕੋਈ ਪ੍ਰੋਸੈਸ ਹੈ, ਪ੍ਰੋਸੈਸ ਵਜੋਂ ਅਸੀਂ ਸ਼ਾਮਲ ਕਰ ਸਕਦੇ ਹਾਂ। ਅਸੀਂ ਇਹਨਾਂ ਨੂੰ ਇੱਕ ਉਮੀਦਵਾਰ ਦੇ ਤੌਰ ਤੇ ਲੈਂਦੇ ਹਾਂ, ਨਾ ਕਿ ਸਾਡੀ ਪਾਰਟੀ ਵਿੱਚ ਸਿੱਧੇ ਕੋਈ ਸ਼ਾਮਲ ਹੋ ਸਕਦੇ ਨੇ। ਅਸੀਂ ਅੱਜ ਉਮੀਦਵਾਰ ਦੇ ਫਾਰਮ ਭਰਾਂਗੇ, ਇੱਕ ਸਾਲ ਦੇ ਵਿੱਚ ਇਹਨਾਂ ਨੇ ਜਿਹੜਾ ਉਹ ਸਾਡੀ ਪਾਰਟੀ 'ਚ ਕੰਮ ਕਰਨਗੇ। ਉਸ ਤੋਂ ਬਾਅਦ ਜਿਹੜਾ ਪੱਕਾ ਜਿਹਨੂੰ ਕਹਿੰਦੇ ਨੇ ਪੱਕ ਚੁੱਕਿਆ ਹੈ, ਜਦੋਂ ਪੱਕ ਚੁੱਕਿਆ ਹੋਵੇ ਤਾਂ ਫਿਰ ਜਿਹੜਾ ਉਹ ਸੀਪੀਆਈ ਦਾ ਪੱਕਾ ਮੈਂਬਰ ਬਣ ਜਾਏਗਾ ਅਗਲੇ ਸਾਲ ਤੱਕ। ਸੋ ਇਹ ਹੈ ਕਿ ਅਸੀਂ ਹੋਰ ਵੀ ਜਿਹੜਾ ਇਲਾਕੇ ਵਿੱਚ ਜਿਵੇਂ ਨਰੇਗਾ ਹੈ, ਭੱਠਾ ਮਜ਼ਦੂਰ ਯੂਨੀਅਨ ਹੈ, ਵਿਦਿਆਰਥੀਆਂ ਤੇ ਜਿਹੜੇ ਸਕੂਲਾਂ ਕਾਲਜਾਂ ਵਿੱਚ ਕੋਈ ਫੀਸਾਂ ਦਾ ਮਾਮਲਾ ਹੈ ਜਾਂ ਉਹਨਾਂ ਐਡਮਿਸ਼ਨ ਦਾ ਮਾਮਲਾ ਹੈ ਜਾਂ ਕਿਰਤ ਕਾਨੂੰਨ ਦੇ ਮੁਤਾਬਕ ਬੜੇ ਲੋਕਾਂ ਦੇ ਜਿਹੜੇ ਪੈਸੇ ਅੜੇ ਪੈਣ ਜਿਹੜੇ ਅਸੀਂ ਉਹ ਸਾਡੇ ਆਗੂ ਜਿਹੜੇ ਲੱਗੇ ਨੇ ਲਗਾਤਾਰ, ਜਾਂ ਨੌਜਵਾਨ ਸਭਾ ਜਿਹੜੀ ਰੁਜ਼ਗਾਰ ਦੀ ਮੰਗ ਕਰ ਰਹੀ ਹੈ ਕਿ ਹਰ ਮੁੰਡਾ ਕੁੜੀ ਜਿਹੜਾ ਅਠਾਰਾਂ ਸਾਲ ਦਾ ਉਹਨੂੰ ਯੋਗਤਾ ਮੁਤਾਬਕ ਕੰਮ ਮਿਲੇ।
ਤਾਂ ਜੋ ਜਿਹੜਾ ਉਹ ਬੇਰੁਜ਼ਗਾਰੀ ਦਾ ਜਿਹੜਾ ਨਾ ਮਿਲਣ, ਰੁਜ਼ਗਾਰ ਨਾ ਮਿਲਣ ਕਰਕੇ ਅੱਜ ਆਤਮ ਹੱਤਿਆਵਾਂ, ਲੁੱਟ ਖੋਹ, ਚੋਰੀਆਂ, ਠੱਗੀਆਂ, ਡਕੈਤੀਆਂ ਜਾਂ ਨਸ਼ੇ ਪੱਤੇ ਜਾਂ ਹੋਰ ਗੈਰ ਸਮਾਜੀ ਜਿਹੜੇ ਕੰਮ ਉਹ ਨੌਜਵਾਨ ਕਰ ਰਿਹਾ ਹੈ। ਅਸੀਂ ਕਹਿੰਦੇ ਹਾਂ ਵੀ ਇਹ ਦੂਸਰੇ ਜਿਹੜੇ ਗਲਤ ਕੰਮ ਨੇ, ਗੈਰ ਸਮਾਜੀ ਕੰਮ ਨੇ, ਉਹਨਾਂ ਨੂੰ ਛੱਡ ਕੇ ਸਾਡੇ ਵੱਲੇ ਆਏ। ਅਸੀਂ ਉਹਨਾਂ ਨੂੰ ਜਿਉਣ ਵਾਲਾ ਪਾਸਾ ਵੀ ਹਰ ਕੋਈ ਚਾਹੁੰਦਾ ਹੈ ਤੇ ਅਸੀਂ ਜਿਉਣ ਵਾਲਾ ਪਾਸਾ ਜਦੋਂ ਸਾਡੇ ਨਾਲ ਵੱਡੀ ਗਿਣਤੀ 'ਚ ਨੌਜਵਾਨ ਆਉਣਗੇ ਤੇ ਹਰ ਕੋਈ ਜਿਹੜਾ ਜਿਉਣਾ ਚਾਹੁੰਦਾ ਹੈ ਤੇ ਅਸੀਂ ਉਹਨਾਂ ਨੂੰ ਪੂਰੀ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਮਤਲਬ ਲੜਾਈ ਸਰਕਾਰਾਂ ਤੱਕ ਕਿ ਪਾਰਲੀਮੈਂਟ ਵਿੱਚ ਇੱਕ ਇਹੋ ਜਿਹਾ ਕਾਨੂੰਨ ਪਾਸ ਹੋਵੇ ਜਿਹੜਾ ਅਠਾਰਾਂ ਸਾਲ ਦੇ ਮੁੰਡੇ ਕੁੜੀ ਨੂੰ ਉਹਦੀ ਯੋਗਤਾ ਮੁਤਾਬਕ ਕੰਮ ਮਿਲੇ, ਤਾਂ ਜੋ ਜਦੋਂ ਕੰਮ ਮਿਲੇਗਾ ਤੇ ਫਿਰ ਹਰੇਕ ਬੰਦਾ ਘਰ ਹਰਾ ਭਰਾ ਜਾਂ ਜੋ ਜਿਹੜਾ ਉਹਨਾਂ ਨੂੰ ਜਿਹੜੀ ਹਰ ਸਹੂਲਤ ਜਿਹੜੀ ਮਿਲੇ।
ਕੀ ਲੋੜ ਪਈ ਤੇ ਕੀ ਕਾਰਨ ਸੀ?
ਮੈਂ ਬਤੌਰ ਜੇਈ ਜੋ ਦੋ ਹਜ਼ਾਰ ਸੋਲਾਂ ਤੋਂ ਰਿਟਾਇਰ ਹੋਇਆ। ਤੀਹ ਸਾਲ ਟ੍ਰੇਡ ਯੂਨੀਅਨ ਦੇ ਵਿੱਚ ਪਹਿਲੀ ਕਤਾਰ ਦੇ ਵਿੱਚ ਉੱਥੇ ਵੀ ਕੰਮ ਕੀਤਾ ਹੈ ਆਗੂ ਦੇ ਤੌਰ ਤੇ। ਜਦੋਂ ਆਏ ਆ ਉਦੋਂ ਸਾਨੂੰ ਇੱਕ ਇਹ ਪਾਰਟੀ ਦਿਸਦੀ ਸੀ, ਆਮ ਆਦਮੀ ਪਾਰਟੀ, ਕਿਉਂਕਿ ਜੋ ਗੱਲਾਂ ਕਹਿੰਦੇ ਸੀ ਜਾਂ ਜੋ ਇਹਨਾਂ ਦਾ ਅਸੂਲ, ਕਾਇਦੇ, ਕਾਨੂੰਨ, ਉਦੇਸ਼ ਪੜ੍ਹੇ, ਉਹਨਾਂ ਮੁਤਾਬਕ ਸਾਨੂੰ ਇਹ ਲੱਗਿਆ ਵੀ ਇਹ ਪਾਰਟੀ, ਕਿਉਂਕਿ ਸਮਾਂ ਦੋ ਹਜ਼ਾਰ ਸਮਾਂ ਦੋ ਹਜ਼ਾਰ ਸਤਾਰਾਂ ਦਾ ਨੇੜੇ ਸੀ ਔਰ ਕਈ ਸਾਥੀ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ, ਬੜੀ ਮਿਹਨਤ ਕੀਤੀ ਇਸ ਪਾਰਟੀ ਦੇ ਵਿੱਚ। ਦੋ ਹਜ਼ਾਰ ਸਤਾਰਾਂ ਦੀਆਂ ਅਸੀਂ ਸਮਰਬੀਰ ਜੀ ਨੂੰ ਟਿਕਟ ਮਿਲੀ, ਅਸੀਂ ਉਹਨਾਂ ਦੀ ਪੂਰੀ ਡਟ ਕੇ ਮਦਦ ਕੀਤੀ। ਪਰ ਮੇਰੇ ਵੀਰੋ, ਜਿਹੜਾ ਉਸ ਤੋਂ ਪੰਜ ਸਾਲ ਜਿਹੜੀ ਅਸੀਂ ਮਿਹਨਤ ਕੀਤੀ, ਸਾਡੇ ਸਾਰੇ ਉਹਨਾਂ ਪੁਰਾਣੇ ਸਾਥੀਆਂ ਦੀ ਮਿਹਨਤ ਸਦਕਾ ਪੰਜਾਬ ਦੇ ਵਿੱਚ ਲੋਕਾਂ ਨੇ ਸਾਡੇ ਤੇ ਯਕੀਨ ਕੀਤਾ, ਕਿਉਂਕਿ ਸਾਰੀ ਟੀਮ ਜਿਹੜੀ ਪੁਰਾਣੀ ਸੀ ਇਮਾਨਦਾਰ ਸੀ। ਪੰਜਾਬ ਦੇ ਵਿੱਚ ਸਰਕਾਰ ਵੀ ਆ ਗਈ, ਬੜੇ ਭਾਰੀ ਬਹੁਮਤ ਨਾਲ ਆਈ। ਸ਼ਾਇਦ ਇਹ ਜਿਹੀ ਸਰਕਾਰ ਭਾਰੀ ਬਹੁਮਤ ਨਾਲ ਕਿਤੇ ਨਾ ਆਈ ਹੋਵੇ, ਪਰ ਜਿਹੜਾ ਸਰਕਾਰ ਦਾ ਤਿੰਨ ਸਵਾ ਤਿੰਨ ਸਾਲ ਦਾ ਤਜਰਬਾ ਦੇਖਿਆ ਹੈ, ਇਹ ਨਾ ਸਰਕਾਰ ਮੁਲਾਜ਼ਮ ਪੱਖੀ ਏ, ਇਹ ਨਾ ਕਿਸਾਨ ਪੱਖੀ ਏ, ਨਾ ਇਹ ਮਜ਼ਦੂਰ ਪੱਖੀ ਏ, ਨਾ ਇਹ ਆਮ ਲੋਕਾਂ ਦੇ ਪੱਖੀ ਏ। ਉਹੀ ਰਵਾਇਤੀ ਪਾਰਟੀਆਂ, ਉਹੀ ਭ੍ਰਿਸ਼ਟਾਚਾਰੀ, ਉਹੀ ਨਜਾਇਜ਼ ਮਾਈਨਿੰਗ, ਉਹੀ ਜਿਹੜੇ ਕੰਮ ਉਹ ਕਰਦੇ ਸੀ ਭ੍ਰਿਸ਼ਟਾਚਾਰ ਦੇ, ਜਾਂ ਆਪਣੇ ਅੰਨ੍ਹਾ ਵੰਡੇ ਰੇਵੜੀਆਂ ਮੁੜ ਮੁੜ ਆਪਣਿਆਂ ਨੂੰ, ਜਿਹੜੇ ਬੰਦਿਆਂ ਦੇ ਇਹਨਾਂ ਪਾਰਟੀ ਦੇ ਵਿੱਚ ਲੱਲਾ ਕੱਕਾ ਵੀ ਨਹੀਂ ਸੀ, ਉਹਨਾਂ ਪਾਰਟੀਆਂ ਦੇ ਆਗੂ ਬਣਾ ਕੇ ਇਸ ਪਾਰ ਇਸ ਪਾਰਟੀ ਦੇ ਵਿੱਚ ਪਾਰਟੀ ਨੇ ਬਹੁਤ ਵੱਡੀ ਗਲਤੀ ਕੀਤੀ, ਜਿਹਦਾ ਖਮਿਆਜਾ ਇਹਨਾਂ ਨੂੰ ਲੋਕ ਸਭਾ ਦੀ ਇਲੈਕਸ਼ਨਾਂ ਭੁਗਤਣਾ ਪਿਆ।
ਸੀਪੀਆਈ ਦੇ ਵਿੱਚ ਆਉਣ ਦਾ ਕਾਰਨ ਕੀ ਬਣਦਾ?
ਸੀਪੀਆਈ ਇੱਕ ਉਹ ਪੁਰਾਣੀ ਪਾਰਟੀ ਹੈ ਜਿਨ੍ਹਾਂ ਨੇ ਲੋਕਾਂ ਨੂੰ ਰੁਜ਼ਗਾਰ ਤਾਂ ਦਿੱਤੇ ਹੀ, ਪਬਲਿਕ ਸੈਕਟਰ ਦੇ ਅਦਾਰੇ ਇਹਨਾਂ ਦੀ ਸਰਕਾਰ ਜਦੋਂ ਵੀ ਰਹੀ ਹੈ ਸੈਂਟਰ ਦੇ ਵਿੱਚ, ਬੇਸ਼ੱਕ ਕਾਂਗਰਸ ਦੇ ਨਾਲ ਰਹੀ ਹੈ, ਪਬਲਿਕ ਸੈਕਟਰ ਦੇ ਅਦਾਰੇ ਵੀ ਉਦੋਂ ਬਣੇ, ਲੋਕਾਂ ਨੂੰ ਪੈਨਸ਼ਨ ਦੇਣ ਦੇ ਕਾਨੂੰਨ ਵੀ ਉਦੋਂ ਹੀ ਬਣੇ, ਔਰ ਰੈਗੂਲਰ ਭਰਤੀਆਂ ਦੇ ਜਿਹੜੇ ਕਾਨੂੰਨ ਸੀ ਉਹ ਵੀ ਇਹਨਾਂ ਦੇ ਸਮੇਂ ਦੇ ਵਿੱਚ ਹੀ ਬਣੇ ਹੈ। ਔਰ ਅੱਜ ਵੀ ਕਿਸਾਨ ਪੱਖੀ ਜੋ ਲੜਾਈ ਦੇ ਰਹੇ ਹੈ, ਵਿਦਿਆਰਥੀ ਪੱਖੀ ਦੇ ਰਹੇ ਹੈ, ਬੇਰੁਜ਼ਗਾਰੀ ਦੇ ਹੱਕ 'ਚ ਲੜਾਈ ਦੇ ਰਹੇ ਹੈ, ਮਜ਼ਦੂਰ ਦੇ ਹੱਕ 'ਚ ਲੜਾਈ ਦੇ ਰਹੇ ਹੈ, ਮਨਰੇਗਾ ਮਜ਼ਦੂਰਾਂ ਦੇ ਹੱਕ 'ਚ ਜੋ ਲੜਾਈ ਦੇ ਰਹੇ ਹੈ, ਇਹਨਾਂ ਬਿਨਾਂ ਮੈਨੂੰ ਸਿੰਗਲ ਪਾਰਟੀ ਦਿਖਾ ਦਿਓ ਜਿਹੜੀ ਪਾਰਟੀ ਕਦੇ ਇਸ ਕਿਸੇ ਪਾਰਟੀ ਨੇ ਡਿਮਾਂਡ ਕੀਤੀ ਹੋਵੇ ਕਿ ਨਰੇਗਾ ਦੀ ਦਿਹਾੜੀ ਵਧਾਈ ਜਾਵੇ, ਜਿਹਨੇ ਕਦੇ ਡਿਮਾਂਡ ਕੀਤੀ ਹੋਵੇ ਕਿ ਸਕੇਲਾਂ ਮਜ਼ਦੂਰਾਂ ਦੇ ਸਕੇਲ ਵਧਾਏ ਜਾਣ, ਕਿਸੇ ਨੇ ਡਿਮਾਂਡ ਕੀਤੀ ਹੋਵੇ ਕਿ ਲੋਕਾਂ ਨੂੰ ਹੋਰ ਭਰਤੀ ਜ਼ਿਆਦਾ ਕਰਨ ਵਾਸਤੇ ਕੰਮ ਦੇ ਘੰਟੇ ਘਟਾਏ ਜਾਣ। ਇਹ ਦੂਜੀਆਂ ਪਾਰਟੀਆਂ ਤਾਂ ਸਾਰੀਆਂ ਇੱਕ ਕੋਹਲੂ ਦੀ ਤਰ੍ਹਾਂ ਨਿਪੀੜਨ ਵਾਲੀਆਂ। ਉਹ ਬਾਰਾਂ ਘੰਟੇ ਦੀ ਮੰਗ ਕਰਦੇ ਵੀ ਅੱਠ ਤੋਂ ਬਾਰਾਂ ਘੰਟੇ ਮੁਲਾਜ਼ਮ ਨੂੰ, ਮਜ਼ਦੂਰ ਨੂੰ ਉਹਨਾਂ ਕੋਲ ਕੰਮ ਲਿਆ ਜਾਵੇ, ਔਰ ਐਡੀ ਵੱਡੀ ਜਨਸੰਖਿਆ ਦੇ ਵਿੱਚ ਲੋਕਾਂ ਦਾ ਕਲਿਆਣ ਤੇ ਬੇਰੁਜ਼ਗਾਰੀ ਘਾਟੇ ਦਾ ਇੱਕੋ ਇੱਕ ਇਹੀ ਪਾਰਟੀ ਹੈ ਜਿਹੜੀ ਡਿਮਾਂਡ ਕਰ ਰਹੀ ਹੈ ਔਰ ਕਾਨੂੰਨ ਬਣਾਉਣ ਦੀ ਕੰਮ ਗੱਲ ਕਰ ਰਹੀ ਹੈ ਕਿ ਕੰਮ ਦੇ ਘੰਟੇ ਘਟਾ ਕੇ ਹੋਰ ਲੋਕਾਂ ਨੂੰ ਵੀ ਇਹ ਰੁਜ਼ਗਾਰ ਦਿੱਤਾ ਜਾਵੇ।
ਤੁਹਾਡੇ ਵੱਲੋਂ ਆਮ ਪਾਰਟੀ ਦੇ ਅਹੁਦੇ ਤੋਂ ਅਸਤੀਫਾ ਭੇਜਿਆ ਗਿਆ?
ਬਿਲਕੁਲ ਜੀ।
ਕਹਿਣਾ ਚਾਹੁੰਦੇ ਹੋ ਅੱਜ ਦੇ ਇਸ ਜੋ ਪਾਰਟੀ ਵਿੱਚ ਨਵੇਂ ਮੈਂਬਰ ਸ਼ਾਮਲ ਕੀਤੇ ਗਏ ਉਸ ਨੂੰ ਲੈ ਕੇ?
ਇਹ ਜੀ ਅੱਜ ਜਿਹੜਾ ਅਸੀਂ FAZILKA ਜ਼ਿਲ੍ਹਾ ਦੇ ਵਿੱਚ ਜਿਹੜੇ ਬਲਾਕ ਪ੍ਰਧਾਨ ਨੇ ਸਾਥੀ ਭਜਨ ਲਾਲ ਜੀ, ਜਿਹੜੇ ਰਿਟਾਇਰ ਜੇਈ ਨੇ, ਔਰ ਉਹਨਾਂ ਦੀ ਮਿਸਿਸ ਜਿਹੜੀ ਬਲਾਕ ਸ- ਮਤਲਬ ਇੱਥੋਂ ਦੇ ਜਿਹੜੇ ਪ੍ਰਧਾਨ ਮੈਂਬਰ ਨੇ ਵਾਰਡ ਨੰਬਰ ਇੱਕ ਤੋਂ, ਉਹ ਸ- ਸਾਡੇ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ।
ਵਾਰਡ ਨੰਬਰ ਇੱਕ,
ਔਰ ਇਹਨਾਂ ਦੇ ਨਾਲ ਹੋਰ ਕਈ ਜਿਹੜੇ ਕੰਮ ਕਰਦੇ ਸੀ, ਉਹ ਅੱਜ ਇਹ ਮਹਿਸੂਸ ਕਰ ਰਹੇ ਨੇ ਵੀ ਅਸਲ ਜਿਹੜੀ ਪਾਰਟੀ ਹੈ ਉਹ ਇਹ ਹੀ ਹੈ, ਇਨਕਲਾਬੀ ਪਾਰਟੀ। ਐਵੇਂ ਤਾਂ ਪਹਿਲਾਂ ਤਾਂ ਅਸੀਂ ਠੱਗੇ ਗਏ ਕਿ ਜਿਹੜੀ ਝੂਠ ਮਾਰਦੀ ਸੀ ਇਨਕਲਾਬ ਦੀ, ਜਦੋਂ ਅਸੀਂ ਉਹਨਾਂ ਦੇ ਵਿੱਚ ਗਏ ਤੇ ਸਾਨੂੰ ਪਤਾ ਲੱਗਿਆ ਵੀ ਅਸੀਂ ਅਹ, ਲੋਕਾਂ ਦੀ ਅਗਵਾਈ ਕਰਾਂਗੇ। ਇਹ ਸੱਚ ਹੈ ਕਿ ਜਿਹੜੇ ਸਾਡੇ ਨਾਲ ਸਾਥੀ ਭਜਨ ਲਾਲ ਸ਼ਾਮਲ ਹੋਏ ਨੇ, ਜੇ ਉਸ ਵੇਲੇ ਇਹਨਾਂ ਨੂੰ ਟਿਕਟ ਮਿਲ ਜਾਂਦੀ ਤੇ ਐਮਐਲਏ ਬਣਨੇ ਸੀ। ਉਹ ਸਾਡੇ ਵਾਸਤੇ ਬੜੀ ਵੱਡੀ ਗੱਲ ਹੈ ਵੀ ਜਿਹੜਾ ਜੇ ਟਿਕਟ ਨਾ ਮਿਲ ਮਿਲੀ ਤਾਂ ਉਹ ਸਾਡੇ ਵਿੱਚ ਮੰਨ ਲਓ ਇੱਕ ਐਮਐਲਏ ਦੀ ਪਾਵਰ ਰੱਖਦੇ ਹੋਏ ਇਸ ਏਰੀਏ ਦੇ ਇਲਾਕੇ ਦੇ ਵਿੱਚ ਨਾਮਵਰ ਨਾਮਵਰ ਨੇ ਜਿਹੜੇ ਭਜਨ ਲਾਲ ਜੇਈ ਜੀ, ਉਹ ਪੂਰੇ ਬੇਦਾਗ ਨੇ, ਉਹ ਸਾਡੇ ਵਿੱਚ ਸ਼ਾਮਲ ਹੋਏ। ਉਹਨਾਂ ਦੇ ਨਾਲ ਹੋਰ ਜਿਹੜੇ ਮੈਂਬਰ ਮੈਂ ਪੰਚਾਇਤ ਜਾਂ ਸਾਬਕਾ ਮੈਂਬਰ ਨੇ ਜਾਂ ਇਹਨਾਂ ਦੇ ਨਾਲ ਮੁਲਾਜ਼ਮ ਜਿਹੜੇ ਇਹਨਾਂ ਦੇ ਰਿਟਾਇਰ ਦੇ ਮਤਲਬ ਐਸੋਸੀਏਸ਼ਨ 'ਚ ਕੰਮ ਕਰਦੇ ਨੇ, ਉਹ ਸਾਡੇ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਔਰ ਇਹ ਮਹਿਸੂਸ ਕਰ ਰਹੇ ਨੇ ਵੀ ਲਗਭਗ ਅਸੀਂ ਜ਼ਿੰਦਗੀ ਜਿਹੜੀ ਸਾਡੀ ਜਿਉਣ ਦਾ ਉਹ ਅੱਜ ਹੀ ਪਤਾ ਲੱਗਿਆ ਵੀ ਇਹ ਵੀ ਕੋਈ ਪਾਰਟੀ ਹੈ ਜਿਹੜੀ ਲੋਕਾਂ ਦੇ ਨਾਲ ਖੜਦੀ ਹੈ, ਲੋਕਾਂ ਦੇ ਹੱਕਾਂ ਸੱਚਾਂ ਦੇ ਵਿੱਚ ਨਾਲ ਲੜ ਕੇ ਔਰ ਲੋਕਾਂ ਨੂੰ ਇਨਸਾਫ ਦਿੰਦੀ ਹੈ। ਸੋ ਇਹ ਕਹਿੰਦੇ ਨੇ ਵੀ ਅਸੀਂ ਪਹਿਲਾਂ ਤਾਂ ਜਿੰਨੀ ਜ਼ਿੰਦਗੀ ਅਸੀਂ ਜੀ ਜੀ ਹੈ ਜਾਂ ਇਹ- ਇਹੋ ਜਿਹਾ ਜਿਹੋ ਜਿਹਾ ਤੁਹਾਡਾ ਪ੍ਰੋਗਰਾਮ ਹੈ ਜਾਂ ਇਸ ਲਾਲ ਝੰਡੇ ਦੀ ਪਾਰਟੀ ਦਾ ਪ੍ਰੋਗਰਾਮ ਹੈ, ਇਹ ਹੋਰ ਕਿਸੇ ਪਾਰਟੀ ਦਾ ਨਹੀਂ ਹੈਗੀ। ਸੋ ਜਿਹੜੀ ਸਾਡੀ ਰਹਿੰਦੀ ਜ਼ਿੰਦਗੀ ਹੈ, ਅਸੀਂ ਲੋਕਾਂ ਦੇ ਵਿੱਚ ਲੋਕਾਂ ਦੇ ਕੰਮ ਆ ਸਕੀਏ, ਜਿਹੜੀ ਇਹਨਾਂ ਦੇ ਮਨ ਵਿੱਚ ਤ੍ਰਿਸ਼ਨਾ ਸੀ ਅਸਲ ਲੋਕਾਂ ਦੀ ਸੇਵਾ ਕਰਨ ਵਾਸਤੇ, ਉਹ ਸਾਡੀ ਪਾਰਟੀ ਵਿੱਚ ਸ਼ਾਮਲ ਹੋ ਕੇ ਇਹ ਲੋਕਾਂ ਦੀ ਸੇਵਾ ਕਰਨ ਵਾਸਤੇ ਜਾ ਰਹੇ ਨੇ।
ਮੇਰੇ ਛੋਟੇ ਭਰਾ ਡਾਕਟਰ ਜਨਕਰਾਜ ਜੀ, ਮੇਰੀ ਭਰਜਾਈ ਆਸ਼ਾ ਰਾਣੀ, ਉਹ ਵੀ ਸਾਡੇ ਨਾਲ ਹੀ ਸਾਡੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੈ। ਔਰ ਅਸੀਂ ਪੂਰਾ ਪਰਿਵਾਰ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੂੰ ਸਿਖਰਾਂ ਤੇ ਲੈ ਕੇ ਗਏ ਸੀ, ਉਸ ਤਰ੍ਹਾਂ ਅਸੀਂ ਸੀਪੀਆਈ ਨੂੰ ਇਸ ਗੱਲ ਦਾ ਯਕੀਨ ਦਿਵਾਉਂਦੇ ਹਾਂ। ਉਹਨਾਂ ਦੇ ਜ਼ਿਲ੍ਹੇ ਦੇ ਆਗੂ ਖੜੇ ਹੈ, ਸਾਰੇ ਬੁੱਧੀਜੀਵੀ ਜਿੰਨੇ ਇਸ ਪਾਰਟੀ ਦੇ ਮੇਨ ਟੀਮ ਖੜੀ ਹੈ। ਅਸੀਂ ਇਮਾਨਦਾਰੀ ਨਾਲ ਮਿਹਨਤ ਕਰਨ ਵਾਲੇ ਹਾਂ ਔਰ ਅਸੀਂ ਇਮਾਨਦਾਰੀ ਦੇ ਨਾਲ ਪੂਰਾ ਪਰਿਵਾਰ ਜਿਸ ਤਰ੍ਹਾਂ ਅੱਗੇ ਮਿਹਨਤ ਕੀਤੀ ਆ ਸੀਪੀਆਈ ਵਾਸਤੇ, ਇਸ ਪਾਰਟੀ ਦੇ ਵਾਸਤੇ ਦਿਨ ਰਾਤ ਮਿਹਨਤ ਕਰਕੇ ਇਸ ਪਾਰਟੀ ਨੂੰ ਬੁਲੰਦੀਆਂ ਵੱਲ ਲਿਜਾਵਾਂਗੇ। ਮੈਂ ਆਪਦੇ ਪਰਿਵਾਰ ਦਾ, ਮੈਂ ਆਪਣੇ ਸੱਜਣਾ ਮਿੱਤਰਾਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਜਿਹੇ ਨਾਜ਼ੁਕ ਮੌਕੇ ਤੇ, ਜਦੋਂ ਕੋਈ ਪਾਰਟੀ ਸੱਤਾ ਦੇ ਵਿੱਚ ਚੱਲਦੀ ਹੋਵੇ, ਜਿਹਦੇ ਅਜੇ ਤੱਕ ਪੌਣੇ ਦੋ ਸਾਲ ਪਏ ਹੋਣ, ਤਾਂ ਲੋਕ ਖੁੰਝੇ ਵਿੱਚ ਲੁੱਕ ਕੇ ਬੈਠ ਜਾਂਦੇ, ਤੇ ਜਿਹੜੇ ਮੇਰੇ ਸਾਥੀ ਮੇਰੇ ਨਾਲ, ਮੇਰੇ ਭਰਾ ਮੇਰੇ ਨਾਲ ਮੋਢੇ ਨਾਲ ਮੋਢਾ ਕਰਕੇ ਖੜੇ ਹੈ। ਔਰ ਮੈਂ ਹਮੇਸ਼ਾ ਨਿਡਰਤਾ ਨਾਲ ਪਾਰਟੀ 'ਚ ਕੰਮ ਕੀਤਾ, ਯੂਨੀਅਨਾਂ 'ਚ ਕੰਮ ਕੀਤਾ ਹੈ। ਕਦੇ ਇਸ ਗੱਲ ਦੀ ਪਰਵਾਹ ਨਹੀਂ ਰੱਖੀ, ਕਿਉਂਕਿ ਅਸੀਂ ਚੋਰ ਨਹੀਂ ਆ, ਅਸੀਂ ਕੋਈ ਚਿੱਟਾ ਵੇਚਣ ਵਾਲੇ ਨਹੀਂ ਆ ਜਾਂ ਅਸੀਂ ਕਿਸੇ ਤਰ੍ਹਾਂ ਦੀ ਕੋਈ ਠੱਗੀਆਂ ਕਰਨ ਵਾਲੇ ਨਹੀਂ ਆ। ਇਮਾਨਦਾਰੀ ਨਾਲ ਟ੍ਰੇਡ ਯੂਨੀਅਨ 'ਚ ਲੋਕਾਂ ਦੀ ਸੇਵਾ ਕੀਤੀ ਹੈ, ਇਮਾਨਦਾਰੀ ਦੇ ਨਾਲ ਹੁਣ ਸੇਵਾ ਕਰ ਰਹੇ ਹਾਂ ਔਰ ਜਿੰਨਾ ਸਮਾਂ ਹੈ ਉਹ ਦੱਬ ਕੇ ਸੇਵਾ ਕਰਾਂਗੇ। ਬਹੁਤ ਬਹੁਤ ਧੰਨਵਾਦ। ਔਰ ਮੈਂ ਅੱਜ ਇਸ ਗੱਲ ਦੀ ਖੁਸ਼ੀ ਮਹਿਸੂਸ ਕਰਦਾ ਔਰ ਮੈਂ ਸੁੱਖ ਦਾ ਸਾਹ ਲੈਂਦਾ ਕਿ ਮੈਂ ਇੱਕ ਚੰਗੀ ਪਾਰਟੀ ਦੇ ਵਿੱਚ ਆਇਆ, ਜਿੱਥੇ ਮੈਂ ਆਪਣੇ ਮਿਸ਼ਨ ਨੂੰ ਪੂਰਾ ਕਰ ਸਕਾਂਗਾ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।